ਇਹ ਕਿਉਂ ਹੁੰਦਾ ਕਿ ਜਦ ਵੀ ਕੋਈ ਤੁਹਾਨੂੰ ਥੋੜੀ ਗਰੰਟੀ ਯਾਦ ਕਰਾਉਂਦਾ ਇਲੈਕਸ਼ਨ ਤੋਂ ਪਹਿਲਾਂ ਦੀ ਤੁਸੀਂ ਕੱਪੜਿਆਂ ਤੋਂ ਬਾਹਰ ਹੋ ਇਹ ਇਨੀਆਂ ਮਿਰਚਾਂ ਲੱਗੀਆਂ ਭਗਵੰਤ ਬਾਹ ਜੀ ਨੂੰ ਉਹਨੂੰ ਕਹਿੰਦੇ ਇਹਦਾ ਦਿਮਾਗ ਖਰਾਬ ਹੋ ਗਿਆ ਇਹ ਹਿੱਲ ਗਿਆ ਇਹ ਪਾਗਲ ਹੋ ਗਿਆ ਇਹਨੂੰ ਜੁੱਤੀ ਸੁਣਾ ਇਹਨੂੰ ਦੌਰਾ ਪੈ ਗਿਆ ਇਹਨੂੰ ਜੁੱਤੀ ਸੁਣਾ ਜੇ ਉਹ ਪਾਈ ਉਹ ਯਾਮ ਦੇ ਭਾਈਚਾਰੇ ਦੀ ਗੱਲ ਕਰ ਦਵੇ ਥੋੜੀ ਗਰੰਟੀ ਤੁਹਾਨੂੰ ਯਾਦ ਕਰਾ ਦਵੇ ਤੇ ਉਹਨੂੰ ਤਾਂ ਦੌਰਾ ਪੈ ਗਿਆ ਤੇ ਜਿਹੜੇ ਵਾਅਦੇ ਨਾ ਪੂਰੇ ਕਰਨ ਗਰੰਟੀਆਂ ਨਾ ਪੂਰੇ ਕਰਨ ਉਹਨਾਂ ਨੂੰ ਦੌਰਾ ਨਹੀਂ ਪਿਆ ਵਿੱਚ ਸੁਖੀ ਸਾਹਿਬ ਸਕਿੰਦਰ ਸਿੰਘ ਕੋਟਲੀ ਸਾਹਿਬ ਔਰ ਮੈਂ ਇਹ ਵਿਸ਼ਵਾਸ ਦੋਨਾ ਕਿ ਉਹਨਾਂ ਨਾਲੇ ਸੱਚ ਸੱਚ ਦੀ ਲੜਾਈ ਚ ਅਸਤੀਫਾ ਦੇਣ ਦੀ ਲੋੜ ਨਹੀਂ ਕੋਟਲੀ ਸਾਹਿਬ ਤੁਹਾਨੂੰ ਇਹ ਲੜਾਈ ਲੜਨ ਦੀ ਲੋੜ ਹੈ ਅਸਤੀਫਾ ਦੇਣਗੇ ਇਹੋ ਜਿਹੇ ਲੋਕ ਜਿਨਾਂ ਦਾ ਦਿਮਾਗ ਖਰਾਬ ਹੋ ਗਿਆ ਕਦੇ ਸ਼ਰਾਬ ਦੇ ਨਸ਼ੇ 'ਚ ਪਾਰਲੀਮੈਂਟ 'ਚ ਗੱਡੇ ਜਾਂਦੇ ਕਦੇ ਸ਼ਰਾਬ ਦੇ ਨਸ਼ੇ 'ਚ ਗੁਰਦੁਆਰਾ 'ਚੋਂ ਕੱਡੇ ਜਾਂਦੇ ਕਦੇ ਸ਼ਰਾਬ ਦੇ ਨਸ਼ੇ 'ਚੋਂ ਇਹ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਤ ਦੀ ਹਾਜ਼ਰੀ 'ਚ ਆਉਂਦੇ ਲੋਕ ਇਹਨਾਂ ਦੀਆਂ ਥੋੜਾ ਲਵੋਗੇ ਜਿਨ੍ਹਾਂ ਨੂੰ ਆਪ ਸ਼ਰਾਬੀ ਕਬਾਬੀ ਬੰਦਾ ਵਿਧਾਨ ਸਭਾ 'ਚੋਂ ਇਹੀ ਜਿਹਨੂੰ ਨਿਕਲਣਾ ਚਾਹੀਦਾ ਸੱਚੀ ਗੱਲ ਜੀ ਸਾਰਿਆਂ ਨੂੰ ਅੱਜ ਜੋ ਪੰਜਾਬ ਦੀ ਵਿਧਾਨ ਸਭਾ 'ਚ ਕੁਵਿੰਡਰ ਸਿੰਘ ਕੁਟਲੀ ਸਾਹਿਬ ਨਾਲ ਜੋ ਆਦਮ پور ਤੋਂ ਐਮਐਲਏ ਸਾਹਿਬ ਨੇ ਉਹਨਾਂ ਦੇ ਨਾਲ ਜੋ ਬਦੀ ਰਾਜਿਓ ਵਿਵਾਰ ਲੀਡਰ ਆਫ ਦ ਹਾਊਸ ਜਿਹਦੀ ਜੋ ਮਿਮਾਰੀ ਹੁੰਦੀ ਹੈ ਹਾਊਸ ਨੂੰ ਚਲਾਉਣਾ ਭਗਵੰਤ ਮਾਨ ਦੀ ਜੋ ਸ਼ਬਦਾਬਲੀ ਸੀ ਉਹਨਾਂ ਬਾਰੇ ਆਈ ਕੰਡੈਮਨ ਇਟ ਵਿਦ ਦ ਸਟਰੋਂਗੇਸਟ ਆਵਰਡਸ ਬੜਾ ਅਫਸੋਸ ਹੋਇਆ ਕਿ ਇੱਕ ਐਮਐਲਏ ਸਾਹਿਬ ਨੇ ਜਿਹੜੇ ਦਲਤ ਭਾਈਚਾਰੇ ਨਾਲ ਸੰਬੰਧਤ ਵੀ ਰੱਖਦੇ ਨੇ ਉਹਨਾਂ ਨੇ ਸਿਰਫ ਤੇ ਸਿਰਫ ਗਰੰਟੀ ਕੇਜਰੀワਲ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਭਗਵਾਨਤਮਨ ਜੀ ਥੋੜੀ ਗਰੰਟੀ ਉਹ ਯਾਦ ਕਰੇ ਇਹ ਕਿਉਂ ਹੁੰਦਾ ਹੈ ਕਿ ਜਦ ਵੀ ਕੋਈ ਤੁਹਾਨੂੰ ਥੋੜੀ ਗਰੰਟੀ ਯਾਦ ਕਰਾਉਂਦਾ ਹੈ ਇਲੈਕਸ਼ਨ ਤੋਂ ਪਹਿਲਾਂ ਦੀ ਤੁਸੀਂ ਕੱਪੜਿਆਂ ਤੋਂ ਬਾਹਰ ਹੋ ਜਾਂਦੇ ਉਸ ਇਨਸਾਨ ਨੇ ਸਿਰਫ ਇਹ ਗੱਲ ਕਹੀ ਕਿ ਥੋੜਾ ਇੱਕ ਵਾਅਦਾ ਸੀ ਗਰੰਟੀ ਸੀ ਕਿ ਪੰਜਾਬ ਦੀ ਜਦ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ ਤੇ ਡਿਪਟੀ ਚੀਫ ਮਿਨਿਸਟਰ ਉਹ ਮੁੱਖ ਮੰਤਰੀ ਦਲਤ ਭਾਈਚਾਰੇ ਨਾਲ ਸੰਬੰਧਿਤ 2 ਸਾਲ ਪੂਰੇ ਹੋ ਗਏ ਮਗਰ ਇਹ ਵਹਿਦਾ ਇਹ ਗਰੰਟੀ ਪੂਰੀ ਨਹੀਂ ਹੋ ਉਹਨੇ ਯਾਦ ਕਰਾਇਆ ਤੇ ਇੰਨੀਆਂ ਮਿਰਚਾਂ ਲੱਗੀਆਂ ਭਗਵੰਤ ਮਾਨ ਜੀ ਨੂੰ ਉਹਨੂੰ ਕਹਿੰਦੇ ਇਹਦਾ ਦਿਮਾਗ ਖਰਾਬ ਹੋ ਗਿਆ ਇਹ ਹਿੱਲ ਗਿਆ ਹੈ পাগল ਹੋ ਗਿਆ ਇਹਨੂੰ ਜੁੱਤੀ ਸੰਗੋ ਇਨੂੰ ਦੌਰਾ ਪੈ ਗਿਆ ਇਹਨੂੰ ਜੁਕਤੀ ਸੰਭਾਓ ਕਿਉਂ ਭਾਈ ਕੋਈ ਆਪ ਦੇ ਭਾਈਚਾਰੇ ਦੀ ਗੱਲ ਕਰ ਦਵੇ ਤੁਹਾਡੀ ਗਰੰਟੀ ਤੁਹਾਨੂੰ ਯਾਦ ਕਰਾ ਦੇਵੇ ਤੇ ਉਹਨੂੰ ਤਾਂ ਦੌਰਾ ਪੈ ਗਿਆ ਤੇ ਜਿਹੜੇ ਵਾਅਦੇ ਨਾ ਪੂਰੇ ਕਰਨ ਗਰੰਟੀਆਂ ਨਾ ਪੂਰੇ ਕਰਨ ਉਹਨਾਂ ਨੂੰ ਦੌਰਾ ਨਹੀਂ ਪਿਆ ਮੈਂ ਸਮਝਦਾ ਕਿ ਇਤੋਂ ਵੱਡਾ અપਮਾਨ ਇੱਕ ਚੁਣੇ ਹੋਏ ਨੁਮਾਇੰਦੇ ਦਾ ਇੱਕ ਐਮਐਲਏ ਦਾ ਕਿਉਂਕਿ ਮੁੱਖ ਮੰਤਰੀ ਸਾਹਿਬ ਇਜ਼ ਆਲਸੋ ਵਨ ਮੰਗ ði ਇਕਵਲ ਜੇ ਵੀ 118 ਚੋਂ ਇੱਕ ਨੇ ਔਰ ਉਹ ਬਹੁਮਤ ਹੈ ਤੇ ਉਹ ਵਨ ਮੰਗ ði ਇਕਵਲਸ ਬਣ ਕੇ ਮੁੱਖ ਮੰਤਰੀ ਬਣੇ ਉਹਨਾਂ ਦੇ ਲੀਡਰ ਆਫ ði ਹਾਊਸ ਬਣੇ ਆ ਇਫ ਯੂ ਡੋਨਟ ਹੈਵ ਪੇਸ਼ੈਂਸ ਜੇ ਤੁਹਾਡੇ ਚ ਸਬਰ ਨਹੀਂ ਔਰ ਕੋਈ ਤੁਹਾਡੀ ਗੱਲ ਤੁਹਾਨੂੰ ਯਾਦ ਕਰਾਵੇ ਤੁਸੀਂ ਉਹਦੇ ਨਾਲ ਇਸ ਕਿਸਮ ਦੀ ਬਦਤਮੀਜ਼ੀ ਕਰੋ ਉਹਦੀ ਤੋਹੀਨ ਕਰੋ ਕਿਉਂਕਿ ਉਹ ਕੋ ਪਰਟੀਕੂਲਰ ਕਾਸਟ ਨਾਲ ਐਸੀ ਭਾਈਚਾਰੇ ਨਾਲ ਸੰਬੰਧਿਤ ਹੈ ਇਹ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿੰਦਾ ਯਾਦ ਕਰਾਉਣ ਦੀ ਲੋੜ ਨਹੀਂ ਹੁਣੇ ਥੋੜੇ ਦਿਨ ਪਹਿਲਾਂ ਗੁਰੂ ਰਵਿਦਾਸ ਜੀ ਮਹਾਰਾਜ ਦਾ ਬੜੇ ਸਤਿਕਾਰ ਨਾਲ ਅਸੀਂ ਉਹਨਾਂ ਦਾ ਵਰਕ ਮਨਾਇਆ ਔਰ ਜੇ ਇਸ ਐਮਐਲਏ ਨੂੰ ਤੁਸੀਂ ਅੱਜ ਕਹਿ ਰਹੇ ਸੀ ਕਿ ਇਹਨੂੰ ਜੁੱਤੀ ਸੰਘਾਓ ਇਹਦਾ ਦਿਮਾਗ ਖਰਾਬ ਹੋ ਗਿਆ ਇਹਨੂੰ ਦੌਰਾ ਪੈ ਗਿਆ ਹੈ ਪਾਗਲ ਹੋ ਗਿਆ ਹੈ ਸਿਰਫ ਇਸ ਲਈ ਕਿ ਉਹਨੇ ਥੋੜੀ ਇੱਕ ਐਸਸੀ ਭਾਈਚਾਰੇ ਦੇ ਪ੍ਰਤੀ ਕਮਿਟਮੈਂਟ ਯਾਦ ਕਰਾ ਦਿੱਤੀ। ਮਾਨ ਸਾਹਿਬ ਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਸਾਰਿਆਂ ਦੇ ਸਤਿਕਾਰਯੋਗ ਨੇ। ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਉਹਨਾਂ ਦੀ ਬਾਣੀ ਦਾ ਜਾ ਉਹਨਾਂ ਨੂੰ ਬੜਾ ਸਤਿਕਾਰ ਦਿੱਤਾ ਗਿਆ ਔਰ ਗੁਰਸਿੱਖ ਗੁਰਨਾਨਕ ਨਾਮ ਲੈਵਾ ਦੇਸ਼ਾਂ ਵਿਦੇਸ਼ਾਂ ਚ ਬੈਠੀ ਸੰਗਤਾਂ ਉਹਨਾਂ ਦਾ ਬੜਾ ਸਤਿਕਾਰ ਕਰਦੀਆਂ। ਤੁਸੀਂ ਨਹੀਂ ਕਰਦੇ। ਗੋਡੀਆਂ ਆਤਾ ਜਿਹੇ ਜਿਹਿਆਂ ਨੇ ਉਹ ਜਗ ਜਾਹਰ ਨੇ ਉਹ ਕੋਈ ਦੱਸਣ ਦੀ ਲੋੜ ਨਹੀਂ ਮਗਰ ਅੱਜ ਤੁਹਾਡੇ ਬਿਹੇਵੀਅਰ ਤੇ ਮੈਂ ਸਮਝਦਾ ਕਿ ਜੋ ਤੁਸੀਂ અપਮਾਨ ਸੁਖੀ ਸਾਹਿਬ ਦਾ ਕੀਤਾ ਮੈਂ ਆਪ ਉਹਨਾਂ ਨਾਲ ਗੱਲ ਕੀਤੀ ਜਿੱਥੇ ਮੈਂ ਉਹਨਾਂ ਨਾਲ ਹਮਦਰਦੀ ਵੀ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿੱਥੇ ਮਰਜੀ ਲੋਟ ਪਵੇ ਫਾਰ ਇਨਸਲਟਿੰਗ ਯੂ ਫਾਰ ਇਨਸਲਟਿੰਗ ਦ ਕਮਿਊਨਿਟੀ ਫਾਰ ਇਨਸਲਟਿੰਗ ਰਮੀ ਦਾਸ ਭਾਈ ਚਾਰੇ ਨਾਲ ਸੰਬੰਧਿਤ ਕਿਸੇ ਜੀ ਨੂੰ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਆਈ ਸਟੈਂਡ ਇਨ ਸੋਲੀਡੈਰਿਟੀ ਵਿਦ ਸੁਖੀ ਸਾਹਿਬ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਔਰ ਮੈਂ ਇਹ ਵਿਸ਼ਵਾਸ ਦੋਣਾ ਕਿ ਉਹਨਾਂ ਨਾਲ ਇਸ ਸੱਚ ਸੱਚ ਦੀ ਲੜਾਈ ਚ ਸਤੀਫਾ ਦੇਣ ਦੀ ਲੋੜ ਨਹੀਂ ਕੋਟਲੀ ਸਾਹਿਬ ਤੁਹਾਨੂੰ ਇਹ ਲੜਾਈ ਲੜਨ ਦੀ ਲੋੜ ਹੈ ਸਤੀਫਾ ਦੇਣਗੇ ਇਹ ਜੇ ਲੋਕ ਜਿਨ੍ਹਾਂ ਦਾ ਦਿਮਾਗ ਖਰਾਬ ਹੋਇਆ ਜਿਹੜੇ ਕਦੇ ਸ਼ਰਾਬ ਦੇ ਨਸ਼ੇ 'ਚ ਪਾਰਲਮੈਂਟ 'ਚੋਂ ਕੱਢੇ ਜਾਂਦੇ ਕਦੇ ਸ਼ਰਾਬ ਦੇ ਨਸ਼ੇ 'ਚੋਂ ਗੁਰਦੁਆਰਿਆਂ 'ਚੋਂ ਕੱਢੇ ਜਾਂਦੇ ਕਦੇ ਸ਼ਰਾਬ ਦੇ ਨਸ਼ੇ 'ਚੋਂ ਇਹ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਤ ਦੀ ਹਾਜ਼ਰੀ 'ਚ ਆਉਂਦੇ ਲੋਕ ਇਹਨਾਂ ਦੀਆਂ ਥੋੜਾਂ ਲਵਾਉਂਦੇ ਜਿਨ੍ਹਾਂ ਨੂੰ ਆਪ ਸ਼ਰਾਬੀ ਕਬਾਬੀ ਬੰਦਾ ਵਿਧਾਨ ਸਭਾ 'ਚੋਂ ਇਹੀ ਜੀ ਨੂੰ ਨਿਕਲਣਾ ਚਾਹੀਦਾ ਔਰ ਮੈਂ ਚਾਹੂੰਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਰਾਈਜ਼ ਅਬੋ ਪਾਰਟੀ ਲਾਈਨਸ ਔਰ ਉਸ ਬੀਰ ਦਾ ਜਿਹਨੇ ਸੱਚ ਦੀ ਗੱਲ ਕੀਤੀ ਆ ਆਵਾਜ਼ ਉਠਾਈ ਆ ਆਪਦੀ ਗੱਲ ਰੱਖੀ ਆ ਕੋਈ ਟੋਲਰੈਂਸ ਤਾਂ ਦਿਖਾਓ ਯਾਰ ਵਨ ਫਰਸਟ ਟਾਈਮ ਐਮਐਲਏ ਹੈ ਤੁਸੀਂ ਲੀਡਰ ਆਫ ਦੀ ਹਾਊਸ ਹੋ ਜਿਉਂਨੇ ਗੱਲ ਰੱਖਤੀ ਤੇ ਕਿਹੜਾ ਪਾਪ ਕਰਦਾ ਇਸ ਲਈ ਮੈਂ ਡਿਮਾਂਡ ਕਰਦਾ ਕਿ 295 ਇਹਦਾ ਧਾਰਮਿਕ ਭਾਵਨਾਵਾਂ ਨੂੰ ਜਸਟ ਬਿਕੋਜ਼ ਉਹ ਇੱਕ ਪਰਟਿਕੂਲਰ ਕਮਿਊਨਿਟੀ ਨਾਲ ਸੰਬੰਧਿਤ ਸੀ ਉਸਨੇ ਇੱਕ ਐਸੀ ਭਾਈਚਾਰੇ ਦੀ ਗੱਲ ਰੱਖ ਦਿੱਤੀ ਤੇ ਉਹਦਾ ਦਿਮਾਗ ਖਰਾਬ ਹੋ ਗਿਆ ਹਾਂ ਉਹਨੂੰ ਜੁੱਤੀ ਸੰਘਾਉਣ ਦੀ ਲੋੜ ਪੈਗੀ ਥੋਡੇ ਤੇ ਪਰਚਾ ਦਰਜ ਹੋਵੇ ਔਰ ਜੇ ਪਰਚਾ ਨਹੀਂ ਦਰਜ ਹੁੰਦਾ ਤੁਹਾਡੀ ਮਾਨਸਿਕਤਾ ਦਿਖੂਗੀ ਤੁਹਾਡੀ ਸੋਚ ਦਿਖੂਗੀ ਔਰ ਜੇ ਤੁਹਾਡੀ ਮੋਟੀ ਸ਼ਰਮ ਹਨਾ ਭਗਵੰਤਬਾਹ ਤੇ ਮਾਫੀ ਮੰਗ ਲਾ ਹਲੇ ਵੀ ਚੰਗਾ ਰਹੇਗਾ ਵੈਸੇ ਸਲਾਹ ਤਾਂ ਦੇਣ ਦੀ ਲੋੜ ਨਹੀਂ ਸਲਾਹ ਤਾਂ ਉਹ ਜਿਹਨੂੰ ਦੇਈਦੀ ਐ ਜੁੜਾ ਕੋ ਸਿਆਣਾ ਬੰਦਾ ਬੰਦਾ ਹੋਵੇ ਅੱਗੇ ਤੇਰੇ ਵਰਗੇ ਕਬਲੇ ਨੂੰ ਕਾਹਦੀ ਸਲਾਹ ਭਾਈ ਮਗਰ ਅੱਜ ਮੈਂ ਫੇਰ ਕਿਉਂਕਿ ਇਹ ਇੱਕ ਇੰਡੀਵਿਜੂਅਲ ਦੀ ਗੱਲ ਨਹੀਂ ਇਹ ਪੰਜਾਬ ਦੀ ਵਿਧਾਨ ਸਭਾ 'ਚ ਜੋ ਅੱਜ ਇੱਕ ਭਾਈਚਾਰੇ ਨੂੰ ਐਸਸੀ ਭਾਈਚਾਰੇ ਨੂੰ ਜੋ ਕੰਡੈਮ ਕੀਤਾ ਤੁਸੀਂ ਆਪ ਦੇ ਅਲਫਾਜ਼ਾਂ ਨਾਲ ਜੋ ਸੋਚ ਵਿਖਾਈ ਹੈ ਉਹਨਾਂ ਪ੍ਰਤੀ ਉਸ ਨੂੰ ਮੈਂ ਸਖਤ ਲਫ਼ਜ਼ਾਂ 'ਚ ਨਿੰਦਾ ਕਰਦਾ ਹਾਂ ਔਰ ਆਸ ਉਮੀਦ ਕਰਦਾ ਹਾਂ ਕਿ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਆਮ ਆਦਮੀ ਪਾਰਟੀ ਜਿਨ੍ਹਾਂ 'ਚ ਗੈਰਤ ਜਿਨ੍ਹਾਂ 'ਚ ਕੋਈ ਇਨਸਾਨੀਅਤ ਜਿਉਂਦੀ ਹੈ ਸ਼ਾਇਦ ਉਹ ਇਸ ਗੱਲ ਨੂੰ ਮੇਰੇ ਨਾਲ ਰਲ ਕੇ ਕੰਡੈਮ ਕਰਨਗੇ ਐਂਡ ਵਿਲ ਡਿਮਾਂਡ ਐਕਸ਼ਨ ਅਗੇਂਸਟ